Entrepreneurship Ecosystem Development is launching today on Women's Day. Every 3 months ਇੱਕ ਪ੍ਰੋਗਰਾਮ ਹੋਏਗਾ, ਜਿਨ੍ਹਾਂ ਦੇ 10 entrepreneurs ਨੂੰ ਅਸੀਂ ਹੈਂਡ ਪਿਕ ਕਰਕੇ ਉਹਨਾਂ ਦੀ ਮੈਂਟਰਸ਼ਿਪ ਤੇ ਕੰਮ ਕਰਾਂਗੇ। ਇੱਕ ਸਾਲ ਦਾ ਪ੍ਰੋਗਰਾਮ ਹੈ, ਬਟ ਇਨੀਸ਼ੀਅਲੀ 3 ਮੰਥਸ ਜ਼ਿਆਦਾ ਕਰੂਸ਼ਲ ਹੋਣਗੇ। ਕਿੱਦਾਂ ਸਕੇਲ ਕਰਨਾ ਹੈ, ਕਿੱਦਾਂ ਤੁਹਾਨੂੰ ਅੱਗੇ ਵਧਣਾ ਚਾਹੀਦਾ ਹੈ, ਉਹਦੇ ਬਾਰੇ ਸਿਖਾਇਆ ਜਾਏਗਾ। ਐਂਡ ਆਫਟਰ that ਬਾਕੀ ਸਾਰੇ ਦੇ ਸਾਰੇ 9 ਮੰਥਸ ਥੋੜੀ ਬਹੁਤ ਹੈਂਡ ਹੋਲਡਿੰਗ, ਜਿੱਥੇ ਵੀ ਉਹਨਾਂ ਨੂੰ ਲੋੜ ਪਈ ਉਹ ਸਾਡੇ ਕੋਲ ਆ ਸਕਦੇ ਨੇ। ਪਹਿਲਾਂ ਨੌਲੇਜ ਦਿੱਤੀ ਜਾਏਗੀ, ਅੱਗੇ ਜਿਹੜੀ ਹੈਲਪ ਚਾਹੀਦੀ ਹੋਏਗੀ ਉਹ ਸਾਰੀ ਮਿਲੇਗੀ।
ਕਿੰਨੀਆਂ ਤੁਹਾਡੇ ਨਾਲ ਵੂਮਨ ਜੁੜੀਆਂ ਹੋਈਆਂ ਜੀ? ਮੇਨਲੀ ਪੰਜਾਬ ਦੀਆਂ ਵੂਮਨ ਤੇ ਤੁਹਾਡਾ ਫੋਕਸ ਹੈ ਜਾਂ ਕੋਈ ਵੀ ਤੁਹਾਡੇ ਨਾਲ ਜੁੜ ਸਕਦੀ ਹੈ ਜੀ?
ਕੋਈ ਵੀ ਜੁੜ ਸਕਦੇ ਨੇ ਜੀ। This is all pan India.
ਕਿਵੇਂ ਤੁਸੀਂ ਇਸ ਟਰਮ ਨੂੰ ਸਮਝਦੇ ਹੋ? ਕਿਵੇਂ ਤੁਸੀਂ ਕਿੰਨਾ ਕੁ ਸਟੱਡੀ ਕੀਤਾ ਹੈ?
ਟਰਮ ਹੈਗੀ ਹੈ ਬਸ, ਬਟ ਅਪਾਰਟ ਫਰੋਮ that ਉਹ ਵੀ ਐਂਟਰਪ੍ਰੀਨਿਓਰਸ ਹੀ ਨੇ।
babushahi ਦੇਖ ਰਹੇ ਹੋ ਤੁਸੀਂ। ਅੱਜ ਇੰਟਰਨੈਸ਼ਨਲ Women Day ਤੇ ਅਸੀਂ ਖਾਸ ਮਹਿਮਾਨ ਨਾਲ ਗੱਲਬਾਤ ਕਰਾਂਗੇ। Women Entrepreneurs ਨੇ ਜਿਹੜੇ, ਉਹਨਾਂ ਨੂੰ ਆਪਣੇ ਨਾਲ ਜੋੜ ਕੇ ਉਹਨਾਂ ਨੂੰ ਗਾਈਡੈਂਸ ਦੇਣ ਵਾਲੇ ਨਵਨੀਤ ਕੌਰ ਢਿੱਲੋਂ ਸਾਡੇ ਨਾਲ ਮੌਜੂਦ ਨੇ। ਆਪ ਇਹ ਐਕਟਰ ਵੀ ਨੇ, ਮਾਡਲ ਵੀ ਨੇ ਤੇ ਫੈਮਿਨਾ ਮਿਸ ਇੰਡੀਆ ਵਰਲਡ ਦਾ ਖਿਤਾਬ ਵੀ ਇਹਨਾਂ ਨੇ ਜਿੱਤਿਆ ਹੋਇਆ ਹੈ। ਮੈਮ, ਪਹਿਲਾਂ ਤਾਂ ਮੁਬਾਰਕਾਂ ਇਸ ਦਿਨ ਦੀਆਂ ਤੁਹਾਨੂੰ।
Thank you ਜੀ, ਸਤਿ ਸ਼੍ਰੀ ਅਕਾਲ।
ਜਿਹੜਾ ਤੁਸੀਂ ਜੁੜੇ ਹੋ, WEED ਨਾਮ ਦੀ ਤੁਸੀਂ ਜਿਹੜੀ ਬਣਾਈ ਹੈਗੀ ਹੈ, ਪਹਿਲਾਂ ਤਾਂ ਉਹਦੇ ਬਾਰੇ ਦੱਸੋ, ਕਿਵੇਂ ਸ਼ੁਰੂ ਕੀਤਾ ਤੇ ਕੀ ਉਹਦੇ ਵਿੱਚ ਤੁਸੀਂ ਕਰਦੇ ਹੋ?
Well, WEED basically stands for Women Entrepreneurship Ecosystem Development, ਜਿਸ 'ਚ ਅਸੀਂ entrepreneurs ਨੂੰ ਲਾ ਕੇ ਉਹਨਾਂ ਦੇ ਬੇਸਿਕ ਮੈਂਟਰਸ਼ਿਪ ਤੇ ਅੱਗੇ ਉਹਨਾਂ ਦੇ ਬਿਜ਼ਨੈਸਸ ਨੂੰ ਸਕੇਲ ਕਰਨ 'ਚ ਹੈਲਪ ਕਰਾਂਗੇ। ਐਂਡ ਮੇਰਾ ਰੋਲ ਬੇਸਿਕਲੀ ਉਸ 'ਚ ਰਹੇਗਾ with Punjab Angels Network, Mister Sahil Makkar, ਕਿ 10 ਐਵਰੀ 3 ਮੰਥਸ ਇੱਕ ਪ੍ਰੋਗਰਾਮ ਹੋਏਗਾ, ਜਿਨ੍ਹਾਂ ਦੇ 10 entrepreneurs ਨੂੰ ਅਸੀਂ ਹੈਂਡ ਪਿਕ ਕਰਕੇ ਉਹਨਾਂ ਦੀ ਮੈਂਟਰਸ਼ਿਪ ਤੇ ਕੰਮ ਕਰਾਂਗੇ। ਐਂਡ ਐਵਰੀ 3 ਇੱਕ ਸਾਲ ਦਾ ਪ੍ਰੋਗਰਾਮ ਹੈ, ਬਟ ਇਨੀਸ਼ੀਅਲੀ 3 ਮੰਥਸ ਜ਼ਿਆਦਾ ਕਰੂਸ਼ਲ ਹੋਣਗੇ, because ਉੱਥੇ ਹੀ ਉਹਨਾਂ ਨੂੰ ਉਹਨਾਂ ਦੇ ਬਿਜ਼ਨਸ ਬਾਰੇ ਰਿਸਰਚ ਐਂਡ ਅੱਗੇ ਕਿੱਦਾਂ ਸਕੇਲ ਕਰਨਾ ਹੈ, ਕਿੱਦਾਂ ਤੁਹਾਨੂੰ ਅੱਗੇ ਵਧਣਾ ਚਾਹੀਦਾ ਹੈ, ਉਹਦੇ ਬਾਰੇ ਸਿਖਾਇਆ ਜਾਏਗਾ। ਐਂਡ ਆਫਟਰ that ਬਾਕੀ ਸਾਰੇ ਦੇ ਸਾਰੇ 9 ਮੰਥਸ ਥੋੜੀ ਬਹੁਤ ਹੈਂਡ ਹੋਲਡਿੰਗ, ਜਿੱਥੇ ਵੀ ਉਹਨਾਂ ਨੂੰ ਲੋੜ ਪਈ ਉਹ ਸਾਡੇ ਕੋਲ ਆ ਸਕਦੇ ਨੇ। ਉਹਨਾਂ ਨੂੰ ਅਕਾਊਂਟਸ ਦੀ, ਲੀਗਲ ਦੀ ਜਾਂ ਕਿਸੇ ਵੀ ਚੀਜ਼ ਦੀ, marketing and so and so forth, ਪਹਿਲਾਂ ਨੌਲੇਜ ਦਿੱਤੀ ਜਾਏਗੀ, ਅੱਗੇ ਜਿਹੜੀ ਹੈਲਪ ਚਾਹੀਦੀ ਹੋਏਗੀ ਉਹ ਸਾਰੀ ਮਿਲੇਗੀ, ਇਨਕਲੂਡਿੰਗ ਇਨ ਫੈਕਟ ਫੰਡਿੰਗ।
ਅੱਛਾ, ਕਿੰਨੀਆਂ ਤੁਹਾਡੇ ਨਾਲ ਵੂਮਨ ਜੁੜੀਆਂ ਹੋਈਆਂ ਜੀ ਹੁਣ ਤੱਕ?
ਵੈਲ, ਅਸੀਂ ਅੱਜ ਹੀ ਉਹਨੂੰ ਲਾਂਚ ਕਰ ਰਹੇ ਹਾਂ। Women Entrepreneurship Ecosystem Development is launching today on Women's Day, so applications ਅੱਜ ਤੋਂ ਖੁੱਲਣਗੀਆਂ ਐਂਡ ਸਾਰੇ ਜਿੰਨੇ ਵੀ ਤੁਹਾਡੇ ਦਰਸ਼ਕ ਦੇਖ ਰਹੇ ਨੇ, ਉਹ ਅਪਲਾਈ ਕਰ ਸਕਦੇ ਨੇ ਐਟ ਪੰਜਾਬ ਐਂਜਲਸ ਨੈਟਵਰਕ the website ਤੇ, ਐਂਡ ਉੱਥੋਂ ਉਹ ਆਪਣੇ ਬਿਜ਼ਨਸ ਬਾਰੇ ਦੱਸ ਸਕਦੇ ਨੇ ਸਾਨੂੰ and we will call you and get in touch with you.
ਅੱਛਾ, ਮੇਨਲੀ ਪੰਜਾਬ ਦੀਆਂ ਵੂਮਨ ਤੇ ਹੀ ਤੁਹਾਡਾ ਫੋਕਸ ਹੈ ਜਾਂ ਕੋਈ ਵੀ ਤੁਹਾਡੇ ਨਾਲ ਜੁੜ ਸਕਦੀ ਹੈ ਜੀ?
ਕੋਈ ਵੀ ਜੁੜ ਸਕਦੇ ਨੇ ਜੀ। This is all pan India, from any region, any city, any state, any village in fact. But personally ਜੇ ਤੁਸੀਂ ਮੈਨੂੰ ਪੁੱਛੋਗੇ, ਮੇਰਾ ਇੰਟਰਸਟ ਜ਼ਿਆਦਾ 2 tier 2 tier 3 cities 'ਚ ਹੈਗਾ। I think ਇੱਥੇ ਜਿੰਨੀ ਐਸਪੀਰੇਸ਼ਨਸ ਹੁੰਦੀਆਂ ਨੇ ਐਂਡ ਇੱਥੇ ਜਿੰਨੀ ਲੋੜ ਹੈ ਕੰਮ ਕਰਨ ਦੀ, ਉਨੀ ਲੋੜ ਸ਼ਾਇਦ ਮੈਟਰੋ ਸਿਟੀਜ਼ 'ਚ ਨਹੀਂ ਹੈਗੀ। ਉੱਥੇ ਆਲਰੇਡੀ ਬਹੁਤ ਜ਼ਿਆਦਾ ਅਵੇਅਰਨੈਸ ਹੈ। ਸੋ ਫੋਕਸ ਐਂਡ ਪਰਸਨਲ ਬਾਇਸ ਜਿਹੜਾ ਮੇਰਾ ਰਹੇਗਾ, ਉਹ ਟੀਅਰ 2, ਟੀਅਰ 3 ਸਿਟੀਜ਼ ਲਈ ਰਹੇਗਾ ਮੋਸਟਲੀ, ਹਾਂਜੀ।
ਮੈਮ, ਜਿਹੜਾ ਵੂਮਨ ਐਂਟਰਪ੍ਰੈਨਿਓਰ ਦੀ ਆਪਾਂ ਗੱਲ ਕਰੀਏ, ਕਿਵੇਂ ਤੁਸੀਂ ਇਸ ਟਰਮ ਨੂੰ ਸਮਝਦੇ ਹੋ? ਕਿਵੇਂ ਤੁਸੀਂ ਕਿੰਨਾ ਕੁ ਸਟੱਡੀ ਕੀਤਾ ਹੈ? ਕੀ ਕਹਿਣਾ ਚਾਹੋਗੇ?
Well, women entrepreneurs, I think ਇੱਕ ਟਰਮ ਹੈਗੀ ਹੈ ਬਸ, ਬਟ ਅਪਾਰਟ ਫਰੋਮ that ਉਹ ਵੀ entrepreneurs ਹੀ ਨੇ, but we are calling it women entrepreneurs purely because ਉਹ ਜਿਹੜਾ ਇੰਬੈਲੈਂਸ ਹੈਗਾ ਈਕੋਸਿਸਟਮ 'ਚ, ਉਹਨੂੰ ਉਹਦਾ ਕਰਬ ਖਤਮ ਕਰਨ ਲਈ ਕਿ ਜਿੰਨੇ ਜ਼ਿਆਦਾ ਅਸੀਂ ਬੈਲੈਂਸ ਕ੍ਰੀਏਟ ਕਰ ਸਕਾਂਗੇ ਐਂਡ ਸਿਮਿਲਰਲੀ ਜਿੰਨੇ ਸਾਡੇ ਕੋਲ ਅੱਜ ਬਿਜ਼ਨਸਮੈਨ ਹੈਗੇ ਨੇ, ਉਨੀ ਬਿਜ਼ਨਸ ਵੂਮਨ ਅੱਗੇ ਆਉਣਗੀਆਂ। ਸੋ I think ਉਹਦਾ ਫੋਕਸ ਹੈ, ਉਹਦੇ ਤੇ ਕੰਮ ਕਰ ਰਹੇ ਹਾਂ।
ਅੱਛਾ, ਤੁਸੀਂ ਤੁਹਾਡੀਆਂ ਨੌਨ ਚ ਕਿੰਨੀਆਂ ਕੁ ਤੁਸੀਂ ਜਾਣਦੇ ਹੋ, ਆਪਾਂ ਲੇਡੀਜ਼ ਦੀ ਗੱਲ ਕਰੀਏ, ਜਿਨ੍ਹਾਂ ਨੇ ਆਪਣਾ ਜਿਵੇਂ ਸਟਾਰਟਅਪ ਦੇ ਜ਼ਰੀਏ ਬਹੁਤ ਵੱਡਾ ਮਕਾਮ ਹਾਸਲ ਕਰ ਲਿਆ ਹੋਵੇ?
I think मैं बहुत लेडीज़ को जानती हूँ, be it salon chains, be it tech companies, be it digital marketing and so and so forth, ਜਿਨ੍ਹਾਂ ਨੇ ਆਪਣੇ ਤੇ ਵੀ ਕੰਮ ਕੀਤਾ ਐਂਡ ਆਪਣੀ ਕੰਪਨੀਜ਼ ਤੇ ਅੱਗੇ ਅੱਗੇ। I think I know women who also have about thousands of employees under them. So I think ਉਹ ਬਹੁਤ ਹੋਰ ਲੋਕਾਂ ਲਈ ਵੀ ਇਨਸਪੀਰੇਸ਼ਨ ਹੁੰਦੀਆਂ ਨੇ। ਜਦੋਂ ਤੁਹਾਡੇ ਲੀਡਰਸ ਇੱਕ ਲੇਡੀ ਹੋਏ, ਹੋਰ ਤੁਹਾਡੇ ਅੱਗੇ ਜਿੰਨੀ ਕੁੜੀਆਂ ਕੰਮ ਕਰਦੀਆਂ ਨੇ, ਉਹਨਾਂ ਲਈ ਬਹੁਤ ਵੱਡੀ ਇਨਸਪੀਰੇਸ਼ਨ ਹੁੰਦੀ ਹੈ।
ਮੈਮ, ਚੇਂਜ ਤੁਸੀਂ ਕਦੋਂ ਤੋਂ ਮੰਨਦੇ ਹੋ ਕਿ ਆਉਣਾ ਸ਼ੁਰੂ ਹੋਇਆ? ਕਿਉਂਕਿ ਅੱਜ ਤੋਂ 2 ਦਹਾਕੇ ਪਹਿਲਾਂ ਆਪਾਂ ਗੱਲ ਕਰੀਏ ਤਾਂ ਉਦੋਂ ਇਹ ਪੋਸੀਬਲ ਨਹੀਂ ਸੀਗਾ ਵੂਮਨ ਦੇ ਲਈ, ਪਰ ਕਦੋਂ ਤੁਹਾਨੂੰ ਲੱਗਿਆ ਵੀ ਕਿਹੜੀ ਚੀਜ਼ ਦੇ ਨਾਲ ਰੈਵੋਲੂਸ਼ਨ ਆਇਆ ਕਿ ਅੱਜ ਵੂਮਨ ਵੀ ਇਕੁਅਲੀ ਜਿਹੜਾ ਹੈਗਾ ਉਹ ਆਪਣਾ ਕੰਮ ਕਾਰ ਕਰ ਰਹੀਆਂ?
I think ਲੇਡੀਜ਼ ਹਮੇਸ਼ਾ ਤੋਂ ਕੰਮ ਤਾਂ ਕਰਦੀ ਸੀਗੀਆਂ, ਬਟ ਹੁਣ ਪਪੂਲਰ ਜ਼ਿਆਦਾ ਹੋਇਆ ਹੈ ਐਂਡ ਇਨੀਸ਼ੀਏਸ਼ਨ ਜ਼ਿਆਦਾ ਹੋਈ ਹੈ ਜਦੋਂ ਦੀ ਇੰਟਰਨੈਟ ਦਾ ਜ਼ਮਾਨਾ ਸ਼ੁਰੂ ਹੋਇਆ। ਇੰਟਰਨੈਟ ਦੇ ਨਾਲ I think awareness ਬਹੁਤ ਵਧੀ ਹੈ। ਕੁੜੀਆਂ ਨੂੰ ਵੀ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਸਾਡੇ ਲਈ ਵੀ ਇਹ ਸਾਰਾ ਕੁਝ ਅਵੇਲੇਬਲ ਹੈਗਾ। Though societal pressures and societal norms ਕੀ ਵਜ੍ਹਾ ਸੇ ਅੱਜ ਵੀ ਬਹੁਤ ਸਾਰੇ ਅਲੱਗ-ਅਲੱਗ ਲੈਵਲ ਤੇ ਪ੍ਰੈਸ਼ਰਸ ਹੁੰਦੇ ਨੇ ਕੁੜੀਆਂ ਤੇ, but I think that's what we are working on, ਕਿ ਅਸੀਂ ਉਨ ਪ੍ਰੈਸ਼ਰਸ ਨੂੰ ਵੀ ਸਹੀ ਗਾਈਡੈਂਸ ਦੇ ਨਾਲ ਉਹਨਾਂ ਨੂੰ ਅਰਲੀ ਸ਼ੁਰੂ ਕਰਾ ਕੇ, ਸੋ that I think ਸਭ ਤੋਂ ਵੱਡਾ ਜਿਹੜਾ ਪ੍ਰੈਸ਼ਰ ਕੁੜੀਆਂ ਤੇ ਹੁੰਦਾ ਹੈ is about the family. Family ਹੋ ਗਈ, ਵਿਆਹ ਹੋ ਗਿਆ, ਬੱਚੇ ਹੋ ਗਏ, ਫਿਰ ਤੁਹਾਨੂੰ ਲੱਗਦਾ ਹੈ ਕਿ ਮੈਂ ਆਪਣੇ ਬਿਜ਼ਨਸ ਤੇ ਕਿਵੇਂ ਧਿਆਨ ਦੇਵਾਂਗੀ। ਤਾਂ ਹੀ ਤੁਸੀਂ ਜੇ ਅਰਲੀ ਸਟਾਰਟ ਕਰੋਗੇ, ਫਿਰ ਉਦੋਂ ਤੱਕ ਜਦੋਂ ਤੁਸੀਂ ਆਪਣੀ ਉਸ ਲਾਈਫ ਦੇ ਸਟੇਜ ਤੇ ਪਹੁੰਚੋਗੇ, ਸ਼ਾਇਦ ਤੁਹਾਨੂੰ ਓਨਾ ਟਾਈਮ ਬਿਜ਼ਨਸ ਨੂੰ ਨਾ ਦੇਣਾ ਪਏ ਐਂਡ ਤੁਸੀਂ ਆਲਰੇਡੀ ਉਹਨੂੰ ਉਸ ਤਰੀਕੇ ਦੇ ਆਟੋਮੇਸ਼ਨ ਤੇ ਲਾ ਦਿਓ ਕਿ ਤੁਹਾਨੂੰ ਜੇ ਹਫਤੇ ਦੇ 4 ਘੰਟੇ ਵੀ ਦੇਣੇ ਆ ਨਾ, ਉਹ ਵੀ ਬਹੁਤ ਹੈ। So that's what I want to create for women.
ਅੱਛਾ, ਤੁਹਾਡਾ ਇਹਦਾ ਵੀਡ ਦਾ ਜੀ ਰੋਡ ਮੈਪ ਕੀ ਰਹੂਗਾ? ਮੰਨ ਲਓ ਮਹੀਨੇ 2 ਮਹੀਨੇ ਬਾਅਦ ਤੁਹਾਡੇ ਨਾਲ 100 200 ਵੂਮਨ ਜੁੜ ਜਾਣ, ਕੀ ਰੋਡ ਮੈਪ ਬਣਾਇਆ, ਕਿਸ ਤਰ੍ਹਾਂ ਦੇ ਨਾਲ ਕੀ ਕੀ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਸਿਖਾਓਗੇ ਜਾਂ ਕਿਵੇਂ ਉਹਨਾਂ ਨੂੰ ਮੋਟੀਵੇਟ ਕਰੋਗੇ?
ਅਸੀਂ ਫਰਸਟਲੀ 2-3 ਮਹੀਨੇ ਚ 100 150 ਲੇਡੀਜ਼ ਦਾ ਬਿਲਕੁਲ ਵੀ ਟਾਰਗੇਟ ਨਹੀਂ ਹੈਗਾ। ਫਰਸਟ 3 ਮੰਥਸ, ਆਈ ਮੀਨ, ਹੁਣ ਜਦੋਂ ਐਪਲੀਕੇਸ਼ਨਸ ਆਣੀ ਸ਼ੁਰੂ ਹੋਣਗੀਆਂ, ਅਸੀਂ ਹੈਂਡ ਪਿਕ ਕਰਾਂਗੇ 10 ਐਂਟਰਪ੍ਰੀਨਰਸ। ਸੋ 10 ਐਂਟਰਪ੍ਰੀਨਰਸ ਤੇ ਕੰਮ ਕਰਾਂਗੇ, ਫੋਕਸਡ ਉਹਨਾਂ ਦੇ ਰਿਸਰਚ ਤੇ, ਉਹਨਾਂ ਦੇ ਮੈਂਟਰਸ਼ਿਪ ਤੇ। ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਗਾਈਡੈਂਸ ਚਾਹੀਦੀ ਹੈ ਉਹਨਾਂ ਦੇ ਬਿਜ਼ਨਸ ਲੈ ਕੇ, ਕੋਈ ਪ੍ਰੋਡਕਟ ਤੇ ਹੈਗੀ ਹੈ। ਸੋ ਸਾਡੇ ਕੋਲ ਪੈਨਲ ਆਫ ਮੈਂਟਰਸ ਬਹੁਤ ਸਾਰੇ ਹੈਗੇ ਨੇ from various universities, people who are in their own profession, and ਉਹ ਜੀ ਫਰਸਟ 3 ਮੰਥਸ ਉਹ ਜੀ ਮੈਂਟਰਸ਼ਿਪ ਮਿਲੇਗੀ, and then when they are ready with their business, next 9 months ਉਹ ਸਾਡੇ ਕੋਲ ਆ ਸਕਦੇ ਨੇ ਕਿਸੇ ਵੀ ਤਰੀਕੇ ਦੇ ਫਾਲ ਬੈਕ ਲਈ। In fact, we will keep checking on them ਕਿ ਤੁਹਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਤਾਂ ਨਹੀਂ ਹੈਗੀ, any kind of guidance, keep them updated with ਜਿਹੜੀ ਇੰਡਸਟਰੀ ਦੀ ਨੌਲੇਜ ਹੁੰਦੀ ਹੈ ਉਹਦੇ ਨਾਲ।
ਮੈਮ, ਜਿਵੇਂ ਤੁਸੀਂ ਸ਼ੁਰੂਆਤ ਕੀਤੀ, ਇੱਥੋਂ ਤੱਕ ਤੁਸੀਂ ਪਹੁੰਚੇ ਹੋ, ਤੇ ਆਪਣੇ ਐਕਸਪੀਰੀਅੰਸ ਦੇ ਬੇਸ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਸਪੈਸ਼ਲੀ ਜਿਹੜੀਆਂ ਕੁੜੀਆਂ ਛੋਟੇ ਸ਼ਹਿਰਾਂ 'ਚ ਰਹਿੰਦੀਆਂ, ਜਿਹੜੀਆਂ ਪਿੰਡਾਂ 'ਚ ਰਹਿੰਦੀਆਂ, ਜਿਹਨਾਂ ਦੇ ਸੁਪਨੇ ਬਹੁਤ ਵੱਡੇ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੈਲ, I think ਕੋਈ ਵੀ ਸ਼ਹਿਰ ਜਾਂ ਪਿੰਡ ਛੋਟਾ ਨਹੀਂ ਹੁੰਦਾ। ਜੇ ਤੁਹਾਡੇ ਸੁਪਨੇ ਵੱਡੇ ਨੇ, ਤੁਸੀਂ ਅਚੀਵ ਵੀ ਕਰ ਸਕਦੇ ਹੋ, ਐਂਡ ਕਦੇ ਵੀ ਤੁਸੀਂ ਇਹ ਨਹੀਂ ਸੋਚਣਾ ਕਿ ਕੋਈ ਵੀ ਸੁਪਨਾ ਬਹੁਤ ਵੱਡਾ ਹੈ ਅਚੀਵ ਕਰਨ ਲਈ। ਜੇ ਤੁਸੀਂ ਸੋਚ ਸਕਦੇ ਹੋ, ਤੁਸੀਂ ਕਰ ਸਕਦੇ ਹੋ, and there will be women and there will be men standing behind you अगर आप अपने पीछे खड़े हो तो।
ਸ਼ੁਕਰੀਆ ਜੀ। ਸੋ ਅਸੀਂ ਗੱਲਬਾਤ ਕਰ ਰਹੇ ਸੀ ਨਵਨੀਤ ਕੌਰ ਢਿੱਲੋਂ ਦੇ ਨਾਲ, ਜਿਨ੍ਹਾਂ ਨੇ ਮਿਸਾਲ ਪੈਦਾ ਕੀਤੀ ਹੈ। ਸ਼ੁਰੂਆਤ ਕਰਕੇ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਬਤੌਰ ਐਕਟਰ ਤੇ ਮਾਡਲਿੰਗ ਵੀ ਕਰਦੇ ਰਹੇ ਆ ਤੇ ਹੁਣ ਇੱਕ ਨਵੀਂ ਇਨਿੰਗਸ ਦੀ ਸ਼ੁਰੂਆਤ ਕਰਨ ਲੱਗੇ ਆ ਤੇ ਅੱਜ ਇੰਟਰਨੈਸ਼ਨਲ ਵੂਮਨ ਡੇ ਤੇ ਇਹਨਾਂ ਨੇ ਆ ਜਿਹੜੀ ਵੀਡ ਹੈਗੀ ਜਿਹੜੀ ਉਹਦੀ ਸ਼ੁਰੂਆਤ ਕੀਤੀ ਹੈ। Women entrepreneur ecosystem development ਇਹਦਾ ਨਾਮ ਹੈ, ਜਿਹਦੇ ਰਾਹੀਂ ਉਹਨਾਂ ਕੁੜੀਆਂ ਨੂੰ ਇੱਕ ਬੜਾ ਵਧੀਆ ਮੌਕਾ ਮਿਲੂਗਾ ਜਿਨ੍ਹਾਂ ਨੇ ਜਿਹੜੇ ਆਪਣੇ ਜਿਹਨੇ ਸਟਾਰਟਅਪਸ ਨੇ ਤੇ ਉਹ ਇਹਨਾਂ ਦੇ ਨਾਲ ਜੁੜ ਕੇ ਆਪਣੇ ਉਸ ਕੰਮ ਨੂੰ, ਆਪਣੇ ਉਸ ਸਟਾਰਟਅਪ ਨੂੰ ਹੋਰ ਵੱਡੇ ਪੱਧਰ ਤੇ ਲਿਜਾ ਸਕਦੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.